ਹੈਲੋ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਇੱਕ ਨਾ ਮੈਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ YouTube ਦੇ ਉੱਪਰ ਬਹੁਤ, ਮਤਲਬ ਕਿ ਕੱਲ੍ਹ ਦੀ ਮੈਂ ਵੀਡੀਓ ਪਾਈ ਸੀ, ਉਹਦੇ ਉੱਪਰ ਵੀ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ਯਾਰ ਤੁਹਾਡਾ ਸਮਝ ਨਹੀਂ ਆ ਰਹੀ ਤੁਸੀਂ ਕੀ ਕਰ ਰਹੇ ਹੋ, ਤੁਸੀਂ ਵਲੌਗ ਬਣਾ ਰਹੇ ਹੋ ਜਾਂ ਤੁਸੀਂ ਰੋਸਟਿੰਗ ਬਣਾ ਰਹੇ ਹੋ, ਤੁਹਾਡਾ ਪਤਾ ਨਹੀਂ ਲੱਗ ਰਿਹਾ ਕੁਝ। ਹੁਣ ਹਾਲਾਂਕਿ ਇਹ ਗੱਲ ਹੈ ਕਿ ਅਸੀਂ ਰੋਸਟਿੰਗ ਨਹੀਂ ਕਰਦੇ, ਅਸੀਂ ਸਿਰਫ ਉਹ ਵੀਡੀਓ ਤੇ ਰਿਐਕਸ਼ਨ ਦਿੱਤਾ ਸੀਗਾ, ਠੀਕ ਆ, ਅਸੀਂ ਕੋਈ ਰੋਸਟਿੰਗ ਨਹੀਂ ਕੀਤੀ। ਤੇ ਦੂਸਰੀ ਗੱਲ ਇਹ ਕਿ ਗਾਇਜ਼, ਜੇ ਅੱਜ ਤੋਂ ਬਾਅਦ ਮੈਂ ਵਲੌਗ ਬਣਾਉਂਗਾ ਵੀ, ਤੇ ਵਲੌਗ ਦੇ ਵਿੱਚ ਓਨਲੀ ਮੈਂ ਹੋਊਂਗਾ, Jyoti ਨਹੀਂ ਆਊਗੀ। ਉਹ ਕਿਉਂ ਨਹੀਂ ਆਊਗੀ? ਕਿਉਂਕਿ ਸਾਡੇ ਘਰੇ ਰੱਬ ਜਾਣੇ ਕਿਵੇਂ ਪਤਾ ਲੱਗ ਗਿਆ, ਕਿਵੇਂ ਨਹੀਂ ਪਤਾ ਲੱਗ ਗਿਆ, ਸਾਡੇ ਰਿਲੇਟਿਵ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਦੋਨੋਂ ਮਿਲ ਕੇ ਵੀਡੀਓ ਬਣਾਉਂਦੇ ਨੇ। ਤੇ ਵੀਡੀਓ ਬਣਾਉਂਦੇ ਤੇ ਉਹਨਾਂ ਨੇ ਪਾਪਾ ਨੂੰ ਵੀ ਦੱਸਿਆ, ਤੇ ਪਾਪਾ ਵੀ ਫਿਰ ਬੋਲਦੇ ਸੀ ਕਿ ਨਹੀਂ, ਕਿ ਨੂੰਹ ਨੂੰ, ਮਤਲਬ ਕਿ ਨੂੰਹ ਦੀ ਵੀਡੀਓ ਨਹੀਂ ਬਣਾਉਣੀ ਹੈਗੀ, ਕਿ ਕਿਉਂ ਤੂੰ ਉਹਦੀ ਵੀਡੀਓ ਬਣਾਉਣਾ। ਤੇ ਇਸ ਕਰਕੇ ਥੋੜ੍ਹਾ ਘਰੇ ਝਗੜਾ ਝੁਗੜਾ ਵੀ ਹੋਇਆ। ਤੇ ਇਸ ਕਰਕੇ ਫਿਰ ਅੱਜ ਤੋਂ ਬਾਅਦ Jyoti vlog ਦੇ ਵਿੱਚ ਕਦੀ ਨਹੀਂ ਆਊਗੀ, ਠੀਕ ਆ। ਤੇ ਦੂਸਰੀ ਗੱਲ ਇਹ ਕਿ ਕੁਛ ਇੱਕ ਹੋਰ ਦਿੱਕਤ ਵੀ ਆ, ਜਿਸ ਕਰਕੇ ਹੁਣ Jyoti vlog ਦੇ ਵਿੱਚ ਨਹੀਂ ਆਊਗੀ ਤੇ ਨਾ ਮੈਂ ਉਹਨੂੰ ਦਿਖਾ ਸਕਦਾ, ਕਿਉਂਕਿ ਮੇਰੀ ਵੀ ਬਹੁਤ ਵੱਡੀ ਮਜਬੂਰੀ ਹੈ। ਪਰ ਹਾਲਾਂਕਿ ਮੇਰਾ ਦਿਲ ਇਹੋ ਜਿਹਾ ਹੈ ਨਹੀਂ ਕਿ ਮੈਂ ਉਹਨੂੰ ਵੀਡੀਓ 'ਚ ਨਾ ਲਵਾਂ, ਪਰ ਫਿਰ ਵੀ ਕੀ ਕਰਾਂ, ਮਜਬੂਰੀ ਆ। ਤੇ ਦੂਸਰਾ ਜਿਹੜਾ ਤੁਸੀਂ ਸਾਰੇ ਕਹਿ ਰਹੇ ਸੀਗੇ, ਤੇ ਹੁਣ ਕਿਉਂਕਿ ਗੱਲ ਇਹ ਕਿ ਦੇਖੋ, ਤੁਸੀਂ ਸਭ ਕਹਿੰਦੇ ਰਹਿੰਦੇ ਹੋ, ਕਹਿੰਦੇ ਰਹਿੰਦੇ ਹੋ, ਗੱਲ ਇਹ ਕਿ ਕੁਛ ਕਰਦੇ ਨਹੀਂ, ਕੋਈ ਸਪੋਰਟ ਤਾਂ ਕਰਦਾ ਨਹੀਂ ਯਾਰ, ਕੀ ਕਰੀਏ ਅਸੀਂ ਦੱਸੋ। ਬਾਕੀ ਹੁਣ ਦੇਖਦਾ ਕੀ ਕਰਦੀ ਉਹ ਅੱਜ। ਤੇ ਗਾਇਜ਼, ਅੱਜ Jyoti ਬਣਾ ਰਹੀ ਹੈ ਪੂਰੀਆਂ। ਪੂੜੀਆਂ, ਅੱਜ ਆਲੂ ਪੂੜੀਆਂ ਖਵਾਉਣੀਆਂ ਨੇ ਸਾਨੂੰ ਅੱਜ। ਅੱਜ ਆਲੂ ਪੂੜੀਆਂ ਖਾਵਾਂਗੇ ਤੇ ਮਜ਼ੇ ਕਰਾਂਗੇ। ਬੜੇ ਚਿਰ ਹੋ ਗਿਆ ਆਲੂ ਪੂੜੀ ਖਾਧੀ ਨਹੀਂ ਸੀਗੀ। ਹੈ Jyoti, ਸਬਜ਼ੀ ਬਣ ਗਈ ਹੈ? ਹੈਂ? ਸੱਚੀ? ਗਾਇਜ਼ ਦੇਖੋ, ਵਲੌਗ ਦੇ ਵਿੱਚ ਆਉਣ ਨੂੰ ਮਨਾ ਕੀ ਹੋ ਗਈ ਹੈ ਤੇ ਇਹ ਤਾਂ ਵਿਚਾਰੀ ਦਿਖਾ ਹੀ ਨਹੀਂ ਸਕਦੀ। ਗਾਇਜ਼, ਪੂੜੀ ਦੇਖੋ ਕਿੰਨੀ ਸੋਹਣੀ ਹੈ ਨਾ। ਆਹਾ ਹਾ, ਇਹਨੂੰ ਤੇ ਦੇਖ ਕੇ ਨਾ ਮੇਰਾ ਮਨ ਲਲਚਾ ਰਿਹਾ ਯਾਰ ਕਿ ਕਦੋਂ ਪੂੜੀ ਖਾਣ ਨੂੰ ਮਿਲੂਗੀ ਮੈਨੂੰ। ਯਾਰ ਮੈਂ ਵੀ ਖਾ ਲਾਂ ਯਾਰ, ਮੈਨੂੰ ਬੜਾ ਭੁੱਖ ਲੱਗ ਰਹੀ ਹੈ ਮੈਨੂੰ ਯਾਰ। ਕਿ ਪਹਿਲਾਂ ਡੈਡੀ ਨੂੰ ਖਵਾਣੀ ਹੈ?
ਡੈਡੀ ਨੂੰ ਜ਼ਿਆਦਾ ਕਰੋ।
ਪਹਿਲਾਂ ਡੈਡੀ ਨੂੰ। तुम ही मेरे जीवन हो, तुम्हें देख देख जी लूंगी। सॉरी, जी लूंगा। ओए कद्दू राम, मैं तो तुम्हारी खातिर दुनिया का जहर पी लूंगी।
ਗਾਇਜ਼ ਯਾਰ, ਮੈਂ ਕੀ ਕਰਾਂ ਯਾਰ, ਇਹ ਕੱਦੂ ਸਾਡਾ ਨਾ ਬੜਾ ਤੇਜ਼ ਆ। ਅੱਜ ਕੱਦੂ ਨੇ ਨਾ, ਇਹਨੇ ਪਹਿਲਾਂ ਹੀ ਕਹਿਤਾ ਸੀਗਾ, ਮਤਲਬ ਕਿ ਇਹਨੇ ਸ਼ੁੱਕਰਵਾਰ ਹੀ ਕਹਿਤਾ ਸੀਗਾ ਕਿ ਮੈਂ ਪੂੜੀ ਤੇ ਆਲੂ ਬਣਾਉਣੇ ਆ। ਤੇ ਅਸੀਂ ਕਿਹਾ ਚੱਲ ਠੀਕ ਆ ਵੀ ਪੂੜੀ ਆਲੂ ਖਾਓ। ਵੈਸੇ ਤਾਂ ਹਰ ਵਾਰੀ ਮਤਲਬ ਕਿ ਸੰਡੇ ਨੂੰ ਅਸੀਂ ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਤੇ ਇਸ ਵਾਰ ਇਹਨੇ ਕਿਹਾ ਸੀਗਾ ਕਿ ਨਹੀਂ, ਆਪਾਂ ਆਲੂ ਵਾਲੇ ਪਰੌਂਠੇ ਨਹੀਂ, ਆਪਾਂ ਪੂਰੀ ਤੇ ਆਲੂ ਖਾਵਾਂਗੇ। ਮੈਂ ਕਿਹਾ ਠੀਕ ਆ। ਤੇ ਮੈਂ ਕਿਹਾ ਇਹ ਕੰਬੀਨੇਸ਼ਨ ਕੀ ਹੈ? ਇਹ ਕੰਬੀਨੇਸ਼ਨ ਕਾਹਦਾ ਸੀ Jyoti? ਇਹ ਜ਼ਿਆਦਾਤਰ ਉੱਥੇ ਮਿਲਦੀ ਹੈ ਨਾ?
ਇਹ ਜ਼ਿਆਦਾ ਲੰਗਰਾਂ 'ਚ ਮਿਲਦੀ ਹੈ, ਜਿਹੜਾ ਮਾਤਾ ਰਾਣੀ ਦਾ ਲੰਗਰ ਹੁੰਦਾ ਨਾ, ਆਲੂ ਪੂਰੀ।
ਹਾਂ, ਜਿਵੇਂ ਮਾਤਾ ਰਾਣੀ ਦਾ ਲੰਗਰ ਹੁੰਦਾ, ਉੱਦਾਂ ਮਿਲਦੀ ਆ। ਤੇ ਮਤਲਬ ਕਿ ਜਿਵੇਂ ਮੰਨ ਲਓ ਕਿ ਉਹੀ ਖਾਣ ਨੂੰ ਇਹਦਾ ਜੀ ਕਰ ਰਿਹਾ ਸੀਗਾ, ਇਹ ਸ਼ਾਇਦ ਉਸੀ ਕਰਕੇ ਹੀ ਹੋ ਸਕਦਾ ਵਾ, ਕੀ ਪਤਾ ਹੈ ਨਾ। ਚਲੋ ਵਧੀਆ, ਤੇ ਚਲੋ ਇਹ ਹਰ ਵਾਰੀ ਆਲੂ ਵਾਲੇ ਪਰੌਂਠੇ ਖਾਂਦੇ ਹਾਂ, ਇਸ ਵਾਰ ਆਲੂ ਵਾਲਾ ਪਰੌਂਠਾ ਨਹੀਂ ਖਾਵਾਂਗੇ, ਇਸ ਵਾਰ ਆਪਾਂ ਆਲੂ ਪੂਰੀ ਖਾਵਾਂਗੇ। ਗਾਇਸ, ਪੂਰੀ ਦਾ ਦੇਖੋ ਕਿਆ ਫਟ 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 ਹੋ ਰਹੀ ਹੈ।
ਪਿੱਛੇ ਹੋ ਜਾਓ।
ਲੋ ਜੀ, ਪਿੱਛੇ ਹੋ ਗਏ ਮਾੜਾ ਜਿਹਾ। ਹੋਰ ਗਾਇਸ, ਤੁਸੀਂ ਦੱਸੋ ਤੁਹਾਡੇ ਘਰੇ ਕੀ ਬਣਦਾ ਪਿਆ, ਇਸ ਵਾਰ ਕੀ ਬਣਾ ਰਹੇ ਹੋ? ਤੇ ਬਾਕੀ ਯਾਰ, ਤੁਸੀਂ ਇੱਕ ਚੀਜ਼ ਨੂੰ ਕਮੈਂਟ ਕਰਕੇ ਮੈਨੂੰ ਦੱਸਿਓ ਕਿ Jyoti ਕਦੀ ਵੀਡੀਓ 'ਚ ਆਊਗੀ ਮੇਰੀ ਕਿ ਨਹੀਂ ਆਊਗੀ। ਯਾਰ, ਮੈਂ ਤਾਂ ਯਾਰ <laughs> ਤੇਰੇ ਬਿਨਾਂ ਯਾਰ ਵੀਡੀਓ ਬਣਾਉਣਾ ਬੜਾ ਔਖਾ ਜਿਹਾ ਲੱਗਦਾ ਯਾਰ ਮੈਨੂੰ ਯਾਰ। ਪਰ ਗਾਇਜ਼, ਮੈਂ ਕੀ ਕਰਾਂ ਗਾਇਜ਼, ਮਜਬੂਰੀਆਂ ਨੇ। ਰੱਬ ਜਾਣੇ ਕਿਹਨੇ ਚੁਗਲੀ ਲਾਤੀ ਹੈ, ਕਿਹਨੇ ਨਹੀਂ ਲਾਤੀ ਕਿ ਇਹ ਦੋਨੋਂ ਇੱਦਾਂ ਕਰਕੇ ਵੀਡੀਓ ਬਣਾਉਂਦੇ ਨੇ। ਤੇ ਉਹਦੇ ਕਰਕੇ ਫਿਰ ਇਹ ਹੈ ਕਿ ਫੈਮਿਲੀ ਵਿੱਚ ਵੀ ਕਾਫੀ ਵਿਵਾਦ ਹੋਇਆ, ਕਾਫੀ ਬੋਲੇ, ਮਤਲਬ ਕਿ ਮੇਰੇ ਪਾਪਾ ਨੇ ਵੀ ਦੱਸਿਆ ਤੇ ਕਈਆਂ ਨੇ ਫੋਨ ਕਰਕੇ ਵੀ ਦੱਸਿਆ ਉਹਨਾਂ ਨੇ ਕਿ ਇੱਦਾਂ ਕਰਕੇ ਭਾਈ ਇਹ ਵੀਡੀਓ ਕਿਉਂ ਬਣਾਉਂਦੇ ਨੇ। ਤੇ ਇਸ ਕਰਕੇ ਫਿਰ ਪਾਪਾ ਬੋਲਦੇ ਕਿ ਭਾਈ ਨਾ ਬਣਾਇਆ ਕਰ ਤੂੰ ਉਹਨੂੰ ਲੈ ਕੇ ਵੀਡੀਓ। ਚਲੋ ਗਾਇਜ਼, ਬਾਕੀ ਮਿਲਦੇ ਹਾਂ ਆਪਾਂ, ਦੇਖਦੇ ਹਾਂ ਹੁਣ ਅੱਗੇ ਕੀ ਕਰਦੇ ਆ ਕੀ ਨਹੀਂ, ਤੇ ਵਲੌਗ ਨਾਲ ਬਣੇ ਰਹੋ ਕੰਟੀਨਿਊ। ਰਾਤ ਨੂੰ ਮੀਂਹ ਪਿਆ ਸੀਗਾ, ਦੇਖਿਓ ਧੁੱਪ ਨਿਕਲੀ ਹੋਈ ਹੈ ਹੁਣ। ਬਹੁਤ ਮੀਂਹ ਪਿਆ ਸੀਗਾ, ਦੇਖਿਓ ਡੈਡੀ ਜਾ ਰਹੇ ਹੁਣ ਕੰਮ ਤੇ। ਰਾਤ ਦੇਖ ਲਿਆ ਮੈਂ, ਮੀਂਹ ਬੜਾ ਪਿਆ ਹੈ ਨਾ ਕਿ ਨਹੀਂ?
ਮੌਸਮ ਐਂਡ ਹੋ ਗਿਆ ਸੀ।
ਮੌਸਮ ਐਂਡ ਹੋ ਗਿਆ ਸੀ, ਪਰ ਇਹ ਹੈ ਕਿ ਲਾਈਟ ਨਹੀਂ ਸੀਗੀ। ਜੇ ਲਾਈਟ ਹੁੰਦੀ ਤਾਂ ਗੱਲ ਹੀ ਦੂਜੀ ਸੀਗੀ। ਗੇਮ ਖੇਡਣੀ ਸੀ ਯਾਰ, ਸਭ ਕੁਝ ਕਰਨਾ ਸੀ, ਲਾਈਟ ਹੀ ਨਹੀਂ ਆਈ ਹੈਗੀ। ਪਰ ਇਹ ਹੈ ਕਿ ਜਦ ਮੀਂਹ ਰੁਕ ਗਿਆ, ਉਸ ਤੋਂ ਬਾਅਦ ਵਹੀ ਬਾਹਰ ਦੇਖਿਆ, ਮੰਜਾ ਇੱਕਦਮ ਹੀ ਠੰਡਾ ਹੋ ਗਿਆ ਹੈ ਕਿ ਨਹੀਂ?
ਠੰਡ ਵੀ ਲੱਗ ਰਹੀ।
ਰਾਤੀ ਗਾਇਜ਼ ਇੰਨੀ ਹਨੇਰੀ ਚੱਲੇ, ਇੰਨਾ ਮੀਂਹ ਪਵੇ, ਓਏ ਹੋਏ ਹੋਏ ਭਾਈ, ਬੁਰਾ ਹਾਲ, ਬਹੁਤ ਬੁਰਾ ਹਾਲ ਸੀਗਾ। ਪਰ ਇਹ ਹੈ ਕਿ ਉਸ ਤੋਂ ਬਾਅਦ ਇੱਕਦਮ ਮੌਸਮ ਵਧੀਆ ਹੋ ਗਿਆ, ਠੰਡਾ ਹੋ ਗਿਆ ਸੀਗਾ। ਜਦ ਮੀਂਹ ਰੁਕਿਆ ਤੇ 12, 12:30 ਦੇ ਕੋਲ ਜਦ ਥੋੜ੍ਹੀ ਬਹੁਤੀ ਬੂੰਦਾਬਾਂਦੀ ਜਿਹੀ ਹੋ ਰਹੀ ਸੀ, ਆਪਾਂ ਓਨੇ ਕੁ ਮੰਜਾ ਬਾਹਰ ਕੱਢਿਆ ਸੀ ਨਾ, ਹੈਂ?
ਹਾਂ, ਅਸੀਂ ਉਨੇ ਕੁ ਵਜੇ ਮੰਜਾ ਬਾਹਰ ਕੱਢਿਆ ਸੀ, ਫਿਰ ਆਪਾਂ ਉਹੀ ਬਾਹਰ ਬਹਿ ਗਏ ਆ ਕੇ, ਐਨ ਠੰਡਾ ਹੋ ਗਿਆ ਸੀ ਮੌਸਮ। ਗਾਇਜ਼, ਆਪਣੀ ਪੂੜੀ ਛੋਲੇ ਆ ਗਏ ਨੇ, ਬਣ ਕੇ ਤਿਆਰ ਹੋ ਗਏ ਨੇ। ਆਹ ਦੇਖੋ, ਤੁਹਾਨੂੰ ਮੈਂ ਚੈੱਕ ਕਰਾਨਾ, ਦੇਖੋ ਕਿਹੋ ਜਿਹਾ। ਆਹ ਦੇਖੋ, ਆਲੂ ਪੂਰੀ, ਪਿਆਜ਼, ਮਿਰਚਾਂ ਤੇ ਆਹ ਪੂਰੀਆਂ ਆ ਬਣਾਇਆ। ਤੇ ਹੁਣ ਆਪਾਂ ਇਹਨੂੰ ਆ ਚੱਕੋ ਜੀ, ਖਾਵਾਂਗੇ ਤੇ ਫਿਰ ਦੱਸਾਂਗੇ। ਹੁਣ ਗਾਇਜ਼, ਪਹਿਲੀ ਬਾਈਟ ਤੋੜ ਕੇ ਦੇਖਦੇ ਆ, ਕਿਉਂਕਿ ਇਹਦੇ ਹੱਥ ਦੀ ਪਹਿਲੀ ਵਾਰ ਖਾ ਰਿਹਾ ਮੈਂ। ਤੂੰ ਇਹ ਇਸ ਘਰ 'ਚ ਪਹਿਲੀ ਵਾਰ ਬਣਾਈ ਹੈ ਨਾ?
ਨਹੀਂ, ਪੂਰੀਆਂ ਤਾਂ ਬਣਾਈ ਹੈ ਪਹਿਲੇ, ਆਲੂ ਪੂਰੀ ਪਹਿਲੀ ਵਾਰ ਬਣਾਈ।
ਆਲੂ ਪੂਰੀ ਪਹਿਲੀ ਵਾਰ ਬਣਾਈ ਹੈ। ਹੁਣ ਗਾਇਜ਼, ਟੇਸਟ ਕਰਕੇ ਦੇਖਦੇ ਆ ਆਪਾਂ। ਵਾਹ, ਸੁਭਾਨ ਅੱਲਾਹ, ਵਾਹ, ਇੱਕ ਨੰਬਰ ਬਣਾਈ ਆ। ਗਾਇਜ਼, ਖਾਣੇ ਤੇ ਆ ਜਾਓ। ਆਲੂ ਦੇ ਪਰੌਂਠੇ ਰੋਜ਼ ਹੀ ਖਾਂਦੇ ਆ ਯਾਰ। ਕਿਉਂ ਕੱਦੂ, ਤੈਨੂੰ ਕਿੱਦਾਂ ਲੱਗ ਰਹੀ ਹੈ?
ਠੀਕ ਠਾਕ ਹੀ ਲੱਗ ਰਹੀ ਮੈਨੂੰ ਤਾਂ।
ਤੈਨੂੰ ਤੇਰੇ ਹੱਥ ਦੀ ਪਸੰਦ ਨਹੀਂ?
ਬਣਾਈ ਹੈ ਨਾ।
ਤੇ ਬਣਾਈ ਹੈ ਤੇ ਤੈਨੂੰ ਸਵਾਦ ਲੱਗੂ?
ਬੰਦਾ ਅੱਕ ਜਾਂਦਾ ਬਣਾ ਬਣਾ ਕੇ ਵੀ।
ਗਾਇਜ਼, ਏਦਾਂ ਹੁੰਦਾ ਕਿ ਜਿਹੜਾ ਬੰਦਾ ਬਣਾਉਂਦਾ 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 ਅੱਕ ਜਾਂਦਾ।
ਮਨ ਭਰ ਜਾਂਦਾ, ਮਤਲਬ ਖਾ ਨਹੀਂ ਪਾਉਂਦਾ ਉਹ ਚੀਜ਼ ਜੋ ਖਾਣੀ ਚਾਹੀਦੀ।
ਮੈਂ ਤਾਂ ਹੈਰਾਨ ਆ ਯਾਰ ਕਿ ਇਹ ਚੀਜ਼ ਕਿੱਦਾਂ ਹੋ ਸਕਦੀ ਹੈ। ਕੀ ਗਾਇਜ਼, ਤੁਹਾਨੂੰ ਲੱਗਦਾ ਕਿ ਇਹ ਕਦੀ ਵਲੌਗ ਚ ਆਊਗੀ?
हाँ, एक बात बार बार ही कही जा रहा। ਹੈਲੋ।
ਉਹ ਜਿਹੜੇ ਰਿਸ਼ਤੇਦਾਰਾਂ ਨੇ ਮਨਾ ਕੀਤਾ ਨਾ, ਮੈਂ ਤਾਂ ਕਹਿ ਰਿਹਾ, ਜਿਨ੍ਹਾਂ ਨੇ ਇੱਥੇ ਘਰੇ ਭੜਥੂ ਪਾਏ ਆ। ਇੱਕ ਵੀਡੀਓ ਬਣਾਉਂਦੇ, ਵੀਡੀਓ ਬਣਾਉਣ ਦੇ ਵਿੱਚ ਕੀ ਹੋ ਗਿਆ? ਚਲੋ ਗਾਇਜ਼, ਪਹਿਲਾਂ ਪੂੜੀ ਛੋਲੇ ਖਾ ਲਈਏ। ਗਾਇਜ਼, ਆਲੂ ਪੂਰੀ ਖਾ ਲਈ ਹੈ, ਬਹੁਤ ਸਵਾਦ ਬਣਾਈ ਸੀਗੀ, ਵੈਲ ਡਨ, ਬਹੁਤ ਸਵਾਦ ਲੱਗੀ ਆਲੂ ਪੂਰੀ ਮੈਨੂੰ। ਨਾਲ ਸੀਗਾ ਅਚਾਰ, ਅਚਾਰ ਨਾਲ ਤਾਂ ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ ਪੂਰਾ।
ਯਾਰ, ਤੂੰ ਤਾਂ ਇੱਕ ਨਾ ਹੋਟਲ ਖੋਲ੍ਹ ਲੈ ਯਾਰ, ਜਾਂ ਇੱਕ ਰੇਹੜੀ ਲਾ ਲੈ, ਮੈਂ ਤਾਂ ਕਹਿੰਦਾ ਇਹ ਚੀਜ਼ ਕਹਿੰਦਾ ਤੈਨੂੰ।
ਕਿੱਥੇ ਲਾਵਾਂ?
ਹੈਂ?
ਕਿੱਥੇ ਲਾਵਾਂ?
ਕਿੱਥੇ ਲਾਵਾਂਗੀ? ਤੂੰ ਇੱਕ ਰੇਹੜੀ ਲਾ ਲੈ, ਮੈਂ ਤਾਂ ਕਹਿੰਦਾ ਵਧੀਆ ਬਣਾਉਂਦੀ ਹੈ ਤੂੰ ਯਾਰ ਰੋਟੀ ਸਬਜ਼ੀ। ਗਾਇਸ, ਦਾਲ ਸਬਜ਼ੀ ਤਾਂ ਇੱਕਦਮ ਫਸਟ ਕਲਾਸ ਬਣਾਉਂਦੀ ਹੈ। ਚਾਹੇ ਜੋ ਮਰਜ਼ੀ ਬਣਾ ਲਓ, ਟਿੱਕੀ ਬਣਾ ਲਓ, ਸਮੋਸੇ ਬਣਵਾ ਲਓ, ਹਰ ਇੱਕ ਚੀਜ਼ ਵਧੀਆ ਬਣਾਉਂਦੀ ਹੈ। ਜੇ ਕਿਤੇ ਰੇਹੜੀ ਰੂੜੀ ਲਾ ਲਵੇਂ ਨਾ Jyoti, ਮੈਂ ਤੇਰਾ ਕਹਿੰਦਾ ਬਹੁਤ ਵਿਕੂਗੀ ਤੇਰੀ। ਸੱਚੀ ਕਹਿ ਰਿਹਾ।
ਲਾ ਦੋ।
ਕਿੱਥੇ ਲਾਈਏ ਬੋਲ?
ਜਿੱਥੇ ਮਰਜ਼ੀ ਲਾ ਦੋ।
ਕੋਈ ਜਗ੍ਹਾ ਦੇਖ ਲਈਏ ਨਾ ਇਹੋ ਜੀ, ਬਣਾ ਲਿਆ ਕਰੇਂਗੀ? ਦੇਖ ਲੈ, ਮੈਂ ਲਾਪਾ ਲਾ ਲੈਣੀ ਆ ਫਿਰ।
ਸਟਾਰਟਿੰਗ 'ਚ ਤਾਂ 10-20 ਬੰਦਿਆਂ ਦੀ ਬਣਾਉਣੀ ਪੈਣੀ।
ਸ਼ੁਰੂਆਤ 'ਚ? ਅੱਛਾ।
ਜਦੋਂ ਵਿੱਚ ਜੀ ਜਾਊਗੇ, ਹੌਲੀ ਹੌਲੀ ਫਿਰ ਵਧਾਉਂਦੇ ਜਾਵਾਂਗੇ।
ਪਰ ਇਹ ਹੈ ਕਿ ਬਾਕੀ Jyoti ਰੋਟੀ ਸਬਜ਼ੀ ਬਹੁਤ ਸੋਹਣੀ ਬਣਾਉਂਦੀ ਹੈ, ਬਹੁਤ ਵਧੀਆ ਬਣਾਉਂਦੀ ਹੈ ਰੋਟੀ ਸਬਜ਼ੀ। ਤੇ ਗਾਇਜ਼, ਇੱਕ ਵਾਰੀ ਮੈਂ ਫੇਰ ਕਹਿ ਦੇਵਾਂ, ਇਸ ਚੈਨਲ ਦੇ ਉੱਪਰ ਸਿਰਫ ਮੈਂ ਹੀ ਵਲੌਗ ਪਾਉਂਗਾ। ਜੇ ਤੁਸੀਂ ਕਹਿੰਦੇ ਹੋ ਕਿ ਰਿਐਕਸ਼ਨ ਪਾਵਾਂ ਤਾਂ ਵੀ ਦੱਸ ਦਿਓ, ਜੇ ਵਲੌਗ ਨੂੰ ਕੰਟੀਨਿਊ ਕਰਾਂ ਤੇ ਤਾਂ ਵੀ ਦੱਸ ਦਿਓ। ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ ਦੇ ਉੱਪਰ ਅੱਜ ਤੋਂ ਬਾਅਦ ਸਿਰਫ ਮੈਂ ਹੀ ਵਲੌਗ ਬਣਾਉਂਗਾ। ਹੁਣ ਤੁਸੀਂ ਦੇਖੋ ਕਿ ਵਲੌਗ ਹੀ ਦੇਖੋਗੇ ਕਿ ਰਿਐਕਸ਼ਨ ਦੇਖੋਗੇ, ਜੋ ਵੀ ਦੇਖੋਗੇ ਮੈਨੂੰ ਕਮੈਂਟ ਕਰ ਦਿਓ। ਠੀਕ ਹੈ ਜੀ, ਰਿਐਕਸ਼ਨ ਕਹਿ ਰਿਹਾ, ਰੋਸਟਿੰਗ ਨਹੀਂ ਕਹਿ ਰਿਹਾ ਮੈਂ। ਤੇ ਅੱਜ ਦਾ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ like, comment, share, channel subscribe ਕਰ ਦਿਓ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।